ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ, ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਔਰ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਵਿੱਚ ਬੜੇ ਭਿਅੰਕਰ ਹੜ੍ਹ ਆਏ ਆ, ਉੱਥੇ ਨੁਕਸਾਨ ਦਾ ਜਾਇਜ਼ਾ ਬਣਾਉਣ ਵਾਸਤੇ ਜਿਹੜੀਆਂ ਕਮੇਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੀਆਂ ਬਣਾਈਆਂ ਗਈਆਂ ਸੀ, ਉਹਨਾਂ ਸਾਰਿਆਂ ਦੀ ਸਾਂਝੀ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਹੋਈ, ਜਿਹਦੇ ਵਿੱਚ ਸਾਰੀ ਜਿਹੜੀ ਹੜ੍ਹਾਂ ਦੀ ਬਹੁਤ ਭਿਅੰਕਰ ਸਥਿਤੀ ਹੈ, ਉਹਦੇ ਤੇ ਸਾਰੇ ਜਿਹੜੇ ਸਾਡੇ ਆਗੂ ਸਾਹਿਬਾਨ ਹੈ ਪੰਜਾਬ ਦੇ ਵੱਖ-ਵੱਖ ਹਲਕਿਆਂ ਤੋਂ ਆਏ, ਉਹਨਾਂ ਨੇ ਆਪੋ ਆਪਣੇ ਇਲਾਕਿਆਂ ਦਾ ਜਿਹੜੀ ਮੌਜੂਦਾ ਸਥਿਤੀ ਹੈ, ਕਿੱਥੇ ਕਿੰਨਾ ਸੁਧਾਰ ਹੋਇਆ, ਕਿੱਥੇ ਪਾਣੀ ਫੇਰ ਦੁਬਾਰਾ ਆਉਣਾ ਸ਼ੁਰੂ ਹੋ ਗਿਆ ਔਰ ਲੋਕਾਂ ਦੀ ਇਸ ਵੇਲੇ ਕੀ ਹਾਲਤ ਹੈ, ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਲੇਖਾ ਜੋਖਾ ਹੈ ਉਹ ਅਸੀਂ ਕੀਤਾ। ਹਾਲੇ ਵੀ ਜਿਹੜੀ ਸਮੱਸਿਆ ਉਹ ਖਤਮ ਨਹੀਂ ਹੋਈ, ਕਿਉਂਕਿ ਬਹੁਤ ਸਾਰੇ ਫਿਰੋਜ਼ਪੁਰ ਵਾਲੇ ਪਾਸੇ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ, ਉਹ ਦੱਸ ਰਹੇ ਸੀ ਕਿ ਹਾਲੇ ਵੀ ਕਈ ਥਾਵਾਂ ਤੇ ਪਾਣੀ ਫੇਰ ਪਿੱਛੋਂ ਜ਼ਿਆਦਾ ਪਾਣੀ ਆਉਣ ਕਰਕੇ ਵਧਿਆ। ਔਰ ਦੂਜਾ ਇਹ ਹੈ ਕਿ ਕੁਝ ਥਾਵਾਂ ਤੇ ਸੰਤ ਮਹਾਂਪੁਰਖਾਂ ਨੇ, ਕੁਝ ਥਾਵਾਂ ਤੇ ਜਿਹੜੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ, ਲੋਕਾਂ ਨੇ ਇਕੱਠੇ ਹੋ ਕੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਉਹਦੇ 'ਚ ਬੜਾ ਵੱਡਾ ਹਿੱਸਾ ਪਾਇਆ, ਐਸਜੀਪੀਸੀ ਨੇ ਬੜਾ ਵੱਡਾ ਹਿੱਸਾ ਪਾਇਆ। ਕੁਝ ਥਾਵਾਂ ਦੇ ਉੱਤੇ ਉਹਨਾਂ ਨੇ ਆਪ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕਰ ਵੀ ਰਹੇ ਹੈ। ਪਰ ਅਫਸੋਸ ਹੈ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਜੋ ਚਾਹੀਦਾ ਸੀ ਕਿ ਫਟਾਫਟ ਇਹਨਾਂ ਥਾਵਾਂ ਦੇ ਉੱਤੇ ਐਮਰਜੈਂਸੀ ਕੰਮ ਸ਼ੁਰੂ ਕਰਕੇ ਤੇ ਪਾਣੀ ਦੁਬਾਰਾ ਖੇਤਾਂ ਵਿੱਚ ਨਾ ਜਾਵੇ, ਉਹਨੂੰ ਰੋਕਿਆ ਜਾਵੇ, ਸਰਕਾਰ ਦੀ ਤਰਫੋਂ ਹਾਲੇ ਤੱਕ ਕੋਈ ਉਪਰਾਲਾ ਕਿਤੇ ਵੀ ਹੜ੍ਹਾਂ ਨੂੰ ਅੱਗੋਂ ਹੋਰ ਨੁਕਸਾਨ ਨੂੰ ਰੋਕਣ ਵਾਸਤੇ ਨਹੀਂ ਕੀਤਾ ਜਾ ਰਿਹਾ। ਨਾ ਹੀ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਲੋਕਾਂ ਦੀ ਬਾਂਹ ਫੜਨ ਵਾਸਤੇ ਉਸ ਪੱਧਰ ਤੇ ਕੋਈ ਉਪਰਾਲੇ ਕੀਤੇ ਜਾ ਰਹੇ ਆ ਕਿ ਜਿਹਦੇ ਨਾਲ ਲੋਕਾਂ ਨੂੰ ਜਿਹੜਾ ਉਹ ਹੌਸਲਾ ਅਫਜ਼ਾਈ ਹੋਵੇ ਲੋਕਾਂ ਦੀ ਤੇ ਲੋਕਾਂ ਨੂੰ ਕਿਸੇ ਤਰੀਕੇ ਦੇ ਨਾਲ ਰਾਹਤ ਮਿਲੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿੰਨੀ ਦੇਰ ਹੋ ਗਈ ਆ ਹੜ੍ਹਾਂ ਦੀ ਸਮੱਸਿਆ ਸ਼ੁਰੂ ਹੋਈ ਨੂੰ, ਹਾਲੇ ਤੱਕ ਸਰਕਾਰ ਨੇ ਇੱਕ ਚੁਆਨੀ ਵੀ ਕਿਸੇ ਦੇ ਖਾਤੇ ਦੇ ਵਿੱਚ ਜਿਹੜੀ ਆ ਉਹ ਨਹੀਂ ਪਾਈ। ਨਾ ਫਸਲ ਦਾ ਕੋਈ ਮੁਆਵਜ਼ਾ, ਨਾ ਜਿਹੜਾ ਘਰਾਂ ਦਾ ਐਡਾ ਐਡਾ ਵੱਡਾ ਨੁਕਸਾਨ ਹੋ ਗਿਆ ਉਹਦਾ ਹੀ ਕੋਈ ਹਾਲੇ ਤੱਕ ਮੁਆਵਜ਼ਾ, ਨਾ ਜਿਹੜਾ ਮਾਲ ਡੰਗਰ ਦਾ ਐਡੇ ਵੱਡੇ ਵੱਡੇ ਨੁਕਸਾਨ ਹੋ ਗਏ ਉਹਦਾ ਹੀ ਕਿਸੇ ਚੀਜ਼ ਦਾ ਮੁਆਵਜ਼ਾ। ਕਿਸੇ ਤਰ੍ਹਾਂ ਵੀ ਇੱਕ ਪੈਸੇ ਦੀ ਮਦਦ ਹੜ੍ਹਾਂ ਦੇ ਵਾਸਤੇ ਸਰਕਾਰ ਨੇ ਨਹੀਂ ਕੀਤੀ। ਇਹ ਮੈਂ ਸਮਝਦਾ ਬਹੁਤ ਹੀ ਜਿਹੜੀ ਆ ਨਿੰਦਣਯੋਗ ਕਾਰਵਾਈ ਹੈ।
ਕਿ ਨਾ ਹਾਲੇ ਤੱਕ 12,000 ਕਰੋੜ ਜਿਹੜਾ ਸਰਕਾਰ ਨੇ ਜਿਹੜਾ ਹੈਗਾ ਉਹ ਆਪ ਖੁਰਦ-ਬੁਰਦ ਕੀਤਾ, ਹਾਲੇ ਤੱਕ ਉਸ 12,000 ਕਰੋੜ ਦਾ ਵੀ ਸਰਕਾਰ ਇੱਕ ਪੈਸੇ ਦਾ ਲੋਕਾਂ ਨੂੰ ਸੰਤੁਸ਼ਟੀ ਨਹੀਂ ਕਰਾ ਸਕੀ ਕਿ ਜਿਹੜਾ ਪ੍ਰਧਾਨ ਮੰਤਰੀ ਕਹਿ ਕੇ ਗਏ ਆ, ਤੇ ਉਹ 12,000 ਕਰੋੜ ਕਿੱਥੇ ਆ, ਕਿਉਂ ਨਹੀਂ ਹੁਣ ਤੱਕ ਸਾਹਮਣੇ ਆਇਆ? ਇਹ ਵੀ ਸਰਕਾਰ ਦੀ ਜਿਹੜੀ ਨਜ਼ਰ ਆਉਂਦਾ ਕਿ ਕਿੰਨੀ ਕੁ ਸਰਕਾਰ ਦੀ ਬੇਰੁਖੀ ਕਿੰਨੀ ਵੱਡੀ ਹੈ ਕਿ ਕਿਸੇ ਪਾਸੇ ਵੀ ਸਰਕਾਰ ਦਾ ਲੋਕਾਂ ਦੇ ਭਲੇ ਵਾਲੇ ਪਾਸੇ ਕੋਈ ਧਿਆਨ ਜਿਹੜਾ ਉਹ ਨਹੀਂ ਹੈ। ਸਿਰਫ ਮਸ਼ਹੂਰੀਆਂ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਰੋਜ਼ ਟੈਲੀਵਿਜ਼ਨ ਤੇ ਆ ਕੇ ਐਲਾਨ ਝੂਠੇ ਕਰੀ ਜਾ ਰਹੇ, ਪਰ ਜ਼ਮੀਨੀ ਹਕੀਕਤਾਂ ਦੇ ਉੱਤੇ ਅੱਜ ਵੀ ਕੋਈ ਫਰਕ ਨਹੀਂ ਨਜ਼ਰ ਆਉਂਦਾ। ਹੁਣ ਮਾਧੋਪੁਰ ਹੈੱਡ ਵਰਕਸ ਦਾ ਕੱਲ੍ਹ ਖਬਰ ਲੱਗੀ ਸੀ ਕਿ ਉਹਦੇ ਜਿਹੜੇ ਆ ਇੱਕ ਐਕਸੀਅਨ, ਇੱਕ ਐਸਡੀਓ ਤੇ ਇੱਕ ਜੇਈ ਸਸਪੈਂਡ ਹੋਇਆ। ਹੁਣ ਦੱਸੋ, ਐਡਾ ਵੱਡਾ 56 ਮੌਤਾਂ ਹੋ ਗਈਆਂ, ਜਿਹੜੀ ਹੈ 5 ਲੱਖ ਦੇ ਕਰੀਬ ਫਸਲ ਤਬਾਹ ਹੋ ਗਈ, ਘਰਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਗਿਆ ਤੇ ਸਰਕਾਰ ਹੁਣ ਜਾਗੀ ਹੈ। ਉਹ ਵੀ ਪਹਿਲਾਂ ਜਿਹੜੀ ਹੈ ਇੱਕ ਕੰਪਨੀ ਦੇ ਨਾਂ ਦੇ ਉੱਤੇ ਨੋਟਿਸ ਜਾਰੀ ਕਰਕੇ ਤੇ ਸਰਕਾਰ ਲੁਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਜਦੋਂ ਸਾਰਾ ਹੀ ਭਾਂਡਾ ਜਿਹੜਾ ਉਹ ਖੁੱਲ੍ਹ ਗਿਆ ਕਿ ਇਹ ਜਿੰਨਾ ਹੋਇਆ ਸਰਕਾਰ ਦੀ ਅਣਗਹਿਲੀ ਕਰਕੇ ਹੋਇਆ, ਕਿ ਜਿਹੜੇ ਫੰਡ ਉਹਨਾਂ ਨੇ ਜਿਹੜੇ ਹੈੱਡਵਰਕਸ ਨੂੰ ਰਿਪੇਅਰ ਕਰਨ ਵਾਸਤੇ ਜਾਰੀ ਕਰਨੇ ਸੀ, ਜਿਹੜੇ ਉਹਨਾਂ ਦੀ ਪਹਿਲਾਂ ਐਕਸਰਸਾਈਜ਼ ਕਰਕੇ ਚੈੱਕ ਕਰਨੇ ਸੀ ਕਿ ਇਹ ਚੀਜ਼ਾਂ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ, ਇਹ ਉਹਦੇ ਕਰਕੇ ਐਡਾ ਵੱਡਾ ਮੈਨ ਮੇਡ ਡਿਜ਼ਾਸਟਰ ਹੋਇਆ ਤੇ ਤਿੰਨ ਜਿਹੜੇ ਆ ਉਹ ਇਸ ਲੈਵਲ ਦੇ ਸਿਰਫ ਐਕਸੀਅਨ ਤੇ ਐਸਡੀਓ ਨੂੰ ਸਸਪੈਂਡ ਕਰਕੇ। ਤੇ ਮੈਂ ਪੁੱਛਦਾ ਕਿ ਫਿਰ ਮੰਤਰੀਆਂ ਦਾ ਕੀ ਰੋਲ ਹੈ ਤੇ ਮੁੱਖ ਮੰਤਰੀ ਦਾ ਕੀ ਰੋਲ ਹੈ? ਕਿਉਂਕਿ ਜ਼ਿੰਮੇਵਾਰੀ ਤਾਂ ਤੁਹਾਡੀ ਸੀ ਕਿ ਤੁਸੀਂ ਇਹ ਮੀਟਿੰਗਾਂ ਹੜ੍ਹਾਂ ਦੀਆਂ ਪਹਿਲਾਂ ਕਰਨੀਆਂ ਸੀ ਤੇ ਇਹ ਸਾਰੀਆਂ ਚੀਜ਼ਾਂ ਦਾ ਨੋਟਿਸ ਲੈਣਾ ਸੀ। ਜਿਹੜੇ ਸੀਨੀਅਰ ਅਫਸਰ ਤੁਹਾਡੇ ਸੈਕਟਰੀਏਟ 'ਚ ਬੈਠੇ ਆ, ਉਹਨਾਂ ਦਾ ਕੀ ਰੋਲ ਸੀ? ਐਡੀ ਵੱਡਾ ਨੁਕਸਾਨ ਹੋ ਜੇ ਸੂਬੇ ਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੰਨੀ ਲੱਖਾਂ ਦੀ ਗਿਣਤੀ 'ਚ ਲੋਕੀ ਬੇਘਰ ਹੋਏ ਆ, ਪ੍ਰਭਾਵਿਤ ਹੋਏ ਆ, ਤੇ ਕੱਲਾ ਤੁਸੀਂ ਹੁਣ ਉਹਨਾਂ ਨੂੰ ਸਸਪੈਂਡ ਕਰਕੇ ਤੇ ਸਿਰਫ ਹਾਲੇ ਤੱਕ ਤੁਹਾਡੇ ਕੋਲ ਇਨਕੁਆਇਰੀ ਨਹੀਂ ਹੋਈ। ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੋਈ ਹੈ? ਕਿਹਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਸੀ ਹੁਣ ਤੱਕ? ਉਹਦਾ ਜ਼ਿਕਰ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਦੱਸਦੇ ਵੀ ਉਹ ਕੌਣ ਆ, ਕਿਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ? ਕਿਉਂਕਿ ਤੁਹਾਡੇ ਤੇ ਸਿੱਧੀ ਗੱਲ ਆਉਂਦੀ ਹੈ।
ਇਹ ਹੋ ਸਕਦਾ ਕਿ ਇੰਨਾ ਕੁਝ ਹੋ ਜਾਵੇ ਤੇ ਉਹ ਵੀ ਜਦੋਂ ਖੁੱਲ੍ਹ ਕੇ ਸਾਰੇ ਤੱਥ ਮੀਡੀਆ ਨੇ ਰਿਕਾਰਡ ਸਮੇਤ ਛਾਪ ਦਿੱਤੇ ਕਿ ਇਹ ਕੋਈ ਐਵੇਂ ਅਚਾਨਕ ਨਹੀਂ ਹੜ੍ਹ ਆਏ, ਇਹ ਬਹੁਤ ਵੱਡੀ ਜ਼ਾਲਮਾਨਾ ਅਣਗਹਿਲੀ ਕਰਕੇ, ਕ੍ਰਿਮੀਨਲ ਨੈਗਲੀਜੈਂਸ ਕਰਕੇ ਇਹ ਜਿਹੜੇ ਹੜ੍ਹ ਆਏ ਆ। ਤੇ ਫਿਰ ਮਜਬੂਰ ਹੋ ਕੇ ਜਦੋਂ ਕੰਪਨੀ ਵਾਲਿਆਂ ਨੇ ਵੀ ਕਹਿ ਦਿੱਤਾ ਕਿ ਮੇਰੇ ਕੋਲੇ ਤੇ ਇਨਫਰਾਸਟ੍ਰਕਚਰ ਦੀ ਮਜ਼ਬੂਤੀ ਵਾਸਤੇ ਕੋਈ ਟੈਂਡਰ ਹੀ ਨਹੀਂ ਸੀ, ਤੇ ਫਿਰ ਕੋਈ ਲੁਕਾਉਣ ਨੂੰ ਸਰਕਾਰ ਕੋਲੇ ਬਚਿਆ ਨਹੀਂ। ਤੇ ਆ ਹੁਣ ਤਿੰਨ ਅਫਸਰਾਂ ਦੇ ਉੱਤੇ, ਜੂਨੀਅਰ ਪੱਧਰ ਦੇ ਉੱਤੇ ਤੁਸੀਂ ਸਸਪੈਂਸ਼ਨ ਦਾ ਕਰਕੇ ਇਹ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਮੌਤਾਂ ਦਾ, 5 ਲੱਖ ਏਕੜ ਦੀ ਫਸਲ ਦੀ ਬਰਬਾਦੀ ਦਾ ਕਿਹਦੇ ਨਾਲ ਸੌਦਾ ਕਰ ਰਹੇ? ਕੌਣ ਤੁਹਾਡੀ ਇਸ ਐਡੀ ਵੱਡੀ ਅਣਗਹਿਲੀ ਤੋਂ ਬਾਅਦ ਇਸ ਗੱਲ ਨੂੰ ਜਿਹੜਾ ਮੰਨ ਪਾਏਗਾ ਕਿ ਇਹ ਜੋ ਤੁਸੀਂ ਕਰ ਰਹੇ ਹੋ ਠੀਕ ਕਰ ਰਹੇ ਹੋ? ਅਸੀਂ ਪਹਿਲੇ ਦਿਨ ਹੀ ਮੰਗ ਕੀਤੀ ਸੀ ਕਿ ਇਹਦੀ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਹੋ, ਪਰ ਜੁਡੀਸ਼ੀਅਲ ਜਾਂਚ ਕਰਨ ਦੀ ਹਿੰਮਤ ਨਹੀਂ ਹੋਣੀ ਸਰਕਾਰ ਦੀ, ਕਿਉਂਕਿ ਜੇ ਜੁਡੀਸ਼ੀਅਲ ਜਾਂਚ ਹੋਈ ਤੇ ਫਿਰ ਸਾਰਾ ਹੀ ਰਿਕਾਰਡ ਸਾਹਮਣੇ ਆ ਜਾਣਾ ਵੀ ਪੈਸਾ ਕਿਉਂ ਨਹੀਂ ਰਿਲੀਜ਼ ਹੋਇਆ, ਉਹ ਜਿਹੜੇ ਗੇਟ ਗਰੀਸ ਹੋਣੇ ਸੀ ਕਿਉਂ ਨਹੀਂ ਹੋਏ, ਜਿਹੜੀ ਉਹਨਾਂ ਦੀ ਜੰਗ ਲੱਗਣ ਕਰਕੇ ਰਿਪੇਅਰ ਹੋਣੀ ਸੀ ਕਿਉਂ ਨਹੀਂ ਟਾਈਮ ਸਿਰ ਹੋਈ। ਫਿਰ ਬਹੁਤ ਵੱਡੇ ਵੱਡੇ ਜਿਹੜੇ ਭੇਤ ਖੁੱਲ੍ਹਣੇ ਸੀ। ਇਸ ਡਰੋਂ ਸਰਕਾਰ ਸਸਪੈਂਸ਼ਨ ਦਾ ਕਰਕੇ, ਦੱਸੋ ਸਸਪੈਂਸ਼ਨ ਕਿੱਡੀ ਕੁ ਵੱਡੀ ਪਨਿਸ਼ਮੈਂਟ ਹੈ? ਅੱਗੇ ਤੇ ਸਰਕਾਰ ਬੜਾ ਦਮਗਜੇ ਮਾਰ ਕੇ ਨਿੱਕੀ ਜਿਹੀ ਗੱਲ ਹੁੰਦੀ ਤੇ ਕਹਿੰਦੇ ਜੀ ਅਸੀਂ ਫਲਾਣਾ ਡਿਸਮਿਸ ਕਰ ਦਿੱਤਾ, ਤੇ ਹੁਣ ਤਾਂ ਤੁਹਾਡੀ ਇਨਕੁਆਇਰੀ ਵੀ ਪ੍ਰੋਪਰ ਆਰਡਰ ਕਰਨ ਦੀ ਜਿਹੜੀ ਹਿੰਮਤ ਨਹੀਂ ਪਈ ਕਿ ਜੁਡੀਸ਼ੀਅਲ ਇਨਕੁਆਇਰੀ ਦੇ ਆਰਡਰ ਕਰ ਦਿਓ। ਇਹਦਾ ਮਤਲਬ ਹੈ ਕਿ ਸਰਕਾਰ ਜਿਹੜੀ ਆਪਣੀ ਜਿਹੜੀ ਕਮਜ਼ੋਰੀ ਹੈ, ਜਿਹੜੀ ਸਰਕਾਰ ਦੀ ਅਣਗਹਿਲੀ ਹੈ, ਜਿਹੜਾ ਇਹਨਾਂ ਨੇ ਅਗਾਊਂ ਪ੍ਰਬੰਧ ਨਹੀਂ ਕੀਤੇ ਹੜ੍ਹਾਂ ਨੂੰ ਰੋਕਣ ਵਾਸਤੇ, ਉਹਦਾ ਭੇਤ ਜਿਹੜਾ ਇਸ ਜਿਹੜੇ ਛੋਟੇ ਜਿਹੇ ਐਕਸ਼ਨ ਦੇ ਨਾਲ ਖੁੱਲ੍ਹ ਗਿਆ ਕਿ ਸਰਕਾਰ ਇਹਦੇ ਪਿੱਛੇ ਲੁਕ ਕੇ ਆਪਣੇ ਆਪ ਨੂੰ ਜਿਹੜਾ ਉਹ ਬਚਾਉਣਾ ਚਾਹੁੰਦੀ, ਪਰ ਇਹ ਬਚ ਨਹੀਂ ਸਕਣਗੇ। ਦੂਜਾ ਮੈਂ ਪੁੱਛਦਾ ਕਿ ਮੁਆਵਜ਼ਾ ਦੱਸੋ ਕਦੋਂ ਮਿਲਣਾ? ਮੈਂ ਪਹਿਲਾਂ ਵੀ ਗੱਲ ਕੀਤੀ ਵੀ ਕਿੰਨੇ ਦਿਨ ਹੋ ਗਏ ਘਰਾਂ 'ਚ ਪੰਜਾਬ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਹੋਰ ਸਮਾਜਿਕ ਧਾਰਮਿਕ ਜਥੇਬੰਦੀਆਂ ਬਹੁਤ ਆਪੋ ਆਪਣਾ ਰੋਲ ਪਲੇ ਕਰ ਰਹੀਆਂ, ਪਰ ਸਰਕਾਰ ਕਿਸ ਗੱਲ ਕਰਕੇ ਬਦਲਾ ਲੈ ਰਹੀ ਹੈ ਲੋਕਾਂ ਕੋਲੇ ਕਿ ਹਾਲੇ ਤੱਕ ਕੋਈ ਤੁਸੀਂ ਉਹਨਾਂ ਨੂੰ ਰਿਲੀਫ ਦੇਣ ਵਾਸਤੇ ਇੱਕ ਪੈਸਾ ਜਿਹੜਾ ਹੈਗਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾਇਆ, ਨਾ ਜਿਹੜਾ 1600 ਕਰੋੜ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਆ, ਚਲੋ ਉਹਦੇ ਵਿੱਚੋਂ ਹੀ ਪਾ ਦਿਓ, ਉਹਦੇ ਵਿੱਚੋਂ ਵੀ ਇੱਕ ਪੈਸਾ ਨਹੀਂ ਪਾਇਆ। ਦੂਜਾ ਤਾਂ ਸਾਨੂੰ ਪਤਾ ਵੀ ਤੁਸੀਂ ਖਾਧਾ ਹੋਇਆ, ਪਰ ਘੱਟੋ ਘੱਟ ਉਹ ਤਾਂ ਪਾ ਦਿਓ ਨਾ।
ਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵੱਡਾ ਬੀੜਾ ਚੁੱਕਿਆ ਸੀ ਹੜ੍ਹ ਪੀੜਤਾਂ ਦੀ ਸੇਵਾ ਦਾ, ਇਨਸਾਨੀਅਤ ਦੇ ਨਾਤੇ, ਖੇਤਰੀ ਪਾਰਟੀ ਹੋਣ ਦੇ ਨਾਤੇ, ਆਪਣੇ ਫਰਜ਼ਾਂ ਦੀ ਪੂਰਤੀ ਕਰਨ ਨਾਤੇ, ਜਿਹੜਾ ਪ੍ਰਧਾਨ ਸਾਹਿਬ ਪਿਛਲੇ ਲਗਾਤਾਰ ਜਿਹੜਾ 20-25 ਦਿਨ ਤੋਂ ਫੀਲਡ ਦੇ ਵਿੱਚ ਜਾ ਕੇ ਥਾਂ ਥਾਂ ਤੇ ਜੋ ਮਹਿਸੂਸ ਕਰਦੇ ਆ, ਜੋ ਅੱਖੀਂ ਦੇਖਦੇ ਆ, ਜੋ ਹੈਲਪ ਲੋਕਾਂ ਦੀ ਕਰਦੇ ਆ, ਆਪਣਾ ਪਾਰਟੀ ਦੇ ਜਿਹੜੀ ਅਨਾਉਂਸਮੈਂਟ ਸੀ, ਇੱਕ ਤਾਂ ਚਾਰੇ ਦੇ ਟਰੱਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਵੀ ਰਵਾਨਾ ਹੋ ਗਏ, ਉਹ ਪਹੁੰਚ ਗਏ ਗੁਰਦਾਸਪੁਰ 'ਚ। ਦੂਜੇ ਕੱਲ੍ਹ ਜਿਹੜੇ ਹੈਗੇ ਆ ਸ਼੍ਰੀ ਮੁਕਤਸਰ ਸਾਹਿਬ ਦੇ ਕੋਲੋਂ ਚੱਲੇ ਆ, ਉਹ ਅੰਮ੍ਰਿਤਸਰ ਜ਼ਿਲ੍ਹੇ 'ਚ ਪਹੁੰਚ ਗਏ। ਤੇ ਬਾਕੀ ਥਾਵਾਂ ਤੋਂ ਵੀ ਇਹ ਰੋਜ਼ ਹੁਣ ਚਾਰੇ ਦੀਆਂ ਜਿਹੜੀਆਂ ਕਿਸ਼ਤਾਂ, ਉਹਦਾ ਡਿਸਟ੍ਰੀਬਿਊਸ਼ਨ ਦਾ ਸਿਸਟਮ ਅਸੀਂ ਥੱਲੇ ਪਾਰਟੀ ਦਾ ਬਣਾ ਦਿੱਤਾ। ਅੱਜ ਵੀ ਅਸੀਂ ਦੁਬਾਰਾ ਰਿਪੋਰਟ ਲਈ ਹੈ ਕਿ ਕਿੱਥੇ ਕਿੱਥੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ। ਉਹ ਨਾਲ ਦੀ ਨਾਲ ਅਸੀਂ ਉਹਦੇ ਮੁਤਾਬਕ ਜਿਹੜੀਆਂ ਸਾਡੀਆਂ ਟੀਮਾਂ ਥੱਲੇ ਕੰਮ ਕਰ ਰਹੀਆਂ, ਉਹਨਾਂ ਨੂੰ ਹਦਾਇਤਾਂ ਜਾਰੀ ਕਰ ਰਹੇ ਹਾਂ ਕਿ ਇੱਥੇ ਇੱਥੇ ਇੰਨਾ ਚਾਰਾ ਜਿਹੜਾ ਉਹ ਹੋ ਜਾਊ। ਇੱਕ ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ, ਜਿਹੜੀ ਅਪੀਲ ਕੀਤੀ ਸੀ ਪ੍ਰਧਾਨ ਸਾਹਿਬ ਨੇ 300 ਕੁਇੰਟਲ ਕਣਕ ਇਕੱਠੀ ਕਰਨ ਵਾਸਤੇ। ਉਹਦੇ ਦੋ ਮਕਸਦ ਹੈ, ਇੱਕ ਤਾਂ ਕਿਸਾਨਾਂ ਨੂੰ ਬੀਜ ਚਾਹੀਦਾ, ਕਿਉਂਕਿ ਫਸਲ 5 ਲੱਖ ਏਕੜ 'ਚ ਬਰਬਾਦ ਹੋ ਗਈ, ਘਰਾਂ 'ਚ ਬਹੁਤ ਥਾਵਾਂ ਤੇ ਪਾਣੀ ਘਰਾਂ 'ਚ ਚੱਲ ਵਗਿਆ, ਉਹ ਹੁਣ ਘਰਾਂ 'ਚ ਪਿਆ ਬੀਜ ਵੀ ਲੋਕਾਂ ਦਾ ਖਰਾਬ ਹੋ ਗਿਆ। ਉਹਦੇ ਵਾਸਤੇ ਇੱਕ ਤਾਂ ਕਣਕ ਉਸ ਕੰਮ ਵਾਸਤੇ ਹੈ, ਇੱਕ ਗਰੀਬਾਂ ਨੂੰ ਘਰਾਂ ਵਾਸਤੇ ਅਸੀਂ ਖਾਣ ਨੂੰ ਕਣਕ ਦੇਣੀ ਹੈ, ਕਿਉਂਕਿ ਗਰੀਬ ਵਰਗ ਦਾ ਵੀ ਸਾਰਾ ਜਿਹੜਾ ਦਾਰੋਮਦਾਰ ਹੈ ਉਹ ਖੇਤੀ ਤੇ ਹੁੰਦਾ, ਖੇਤ ਮਜ਼ਦੂਰ ਦਾ ਖਾਸ ਕਰ। ਉਹਨੇ ਵੀ ਉੱਥੇ ਰੋਟੀ ਖਾਣੀ ਸੀ ਤੇ ਉਹਨੂੰ ਵੀ ਕਣਕ ਦੀ ਲੋੜ ਆ। ਉਹਦੇ ਵਾਸਤੇ ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ। ਅੱਜ ਰਿਪੋਰਟਾਂ ਜਿਹੜੀਆਂ ਆਈਆਂ ਕਿ ਅਸੀਂ 300-300 ਕੁਇੰਟਲ ਕਿਹਾ ਸੀ, ਕਈ ਹਲਕਿਆਂ ਨੇ 500-500 ਕੁਇੰਟਲ ਤੋਂ ਵੀ ਵੱਧ ਆਪਣੀ ਕਣਕ ਜਿਹੜੀ ਆ ਉਹ ਇਕੱਠੀ ਕਰਨ ਦੀ ਰਿਪੋਰਟ ਆਪਣੀ ਦਿੱਤੀ ਹੈ, ਬਾਕੀਆਂ 'ਚ ਹਾਲੇ ਚੱਲ ਰਿਹਾ ਕੰਮ। ਉਹਦੇ ਵਾਸਤੇ ਮੈਂ ਸਾਰੀ ਪਾਰਟੀ ਦਾ ਜਿਹੜਾ ਉਹ ਤਹਿ ਦਿਲ ਤੋਂ ਧੰਨਵਾਦ ਕਰਦਾ। ਹੁਣ ਜਿਹੜੀਆਂ ਸਾਡੀਆਂ ਅਗਲੀ ਜਿਹੜੀਆਂ ਸਾਡੀਆਂ ਵੱਡੀਆਂ ਜ਼ਰੂਰਤਾਂ ਕਿ ਇੱਕ ਕਣਕ ਦੇਣੀ ਆ, ਇੱਕ ਬੀਜ ਦੇਣਾ, ਇੱਕ ਫੌਗਿੰਗ ਮਸ਼ੀਨਾਂ ਅੱਜ ਤੁਹਾਡੇ ਸਾਹਮਣੇ ਆ ਕਿ ਫੌਗਿੰਗ ਮਸ਼ੀਨਾਂ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ 500 ਫੌਗਿੰਗ ਮਸ਼ੀਨਾਂ, ਉਹ ਸਾਡੇ ਆਪਣੇ ਯੂਥ ਅਕਾਲੀ ਦਲ ਦੇ ਜਿਹੜੇ ਵਰਕਰ ਆ ਜਾਂ ਜਿਹੜੇ ਸਥਾਨਕ ਸਾਡੇ ਪਾਰਟੀ ਦੇ ਉੱਥੇ ਆਗੂ ਆ, ਉਹ ਵੀ ਜਿਹੜੇ ਹੜ੍ਹ ਅਫੈਕਟਡ ਪਿੰਡ ਨੇ ਉਹਦੇ ਤੇ ਕੰਸੰਟਰੇਟ ਕਰਨਗੇ ਵੀ ਕੋਈ ਬਿਮਾਰੀ ਨਾ ਫੈਲੇ। ਉਹਦਾ ਵਾਸਤੇ ਉਹ ਆਪ ਜਾ ਕੇ ਉੱਥੇ ਸੇਵਾਦਾਰ ਦੇ ਤੌਰ ਦੇ ਉੱਤੇ ਉਹਨਾਂ ਇਲਾਕਿਆਂ ਦੇ ਵਿੱਚ ਉਹ ਫੌਗਿੰਗ ਮਸ਼ੀਨਾਂ ਅੱਜ ਤੁਹਾਡੇ ਸਾਹਮਣੇ ਅਸੀਂ ਰਵਾਨਾ ਕਰ ਦਿੱਤੀਆਂ। ਕੁਝ ਪਹਿਲਾਂ ਵੀ ਜਾ ਚੁੱਕੀਆਂ ਨੇ, ਹਾਲੇ ਹੋਰ ਵੀ ਜਾਣਗੀਆਂ। ਇਹ ਵੀ ਸੇਵਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਆਪਣੀ ਉਹ ਉਸੇ ਤਰੀਕੇ ਜਿਹੜੀ ਹੈ ਉਹ ਪੂਰੀ ਜਿਹੜਾ ਉਹ ਕਰੇਗਾ। ਇਸ ਤੋਂ ਇਲਾਵਾ ਨਾਲ ਨਾਲ ਅਸੀਂ ਪੁੱਛ ਰਹੇ ਹਾਂ ਕੋਈ ਹੋਰ ਸਾਡੇ ਲਈ ਸੇਵਾ ਹੋਵੇ, ਜਿੱਥੇ ਕਿਤੇ ਟਰੈਕਟਰ ਚਾਹੀਦੇ ਆ ਸਿਲਟ ਕੱਢਣ ਵਾਸਤੇ, ਉਹ ਵੀ ਅੱਜ ਪਾਰਟੀ ਨਾਲ ਵਿਚਾਰ ਵਟਾਂਦਰਾ ਕਰ ਰਿਹਾ। ਹਲਕਿਆਂ ਦੀਆਂ ਅਸੀਂ ਡਿਊਟੀਆਂ ਵੰਡ ਲਈਆਂ, ਜਿੱਥੋਂ ਜਿੱਥੋਂ ਡਿਮਾਂਡ ਆਏਗੀ। ਕੁਝ ਥਾਵਾਂ ਦੇ ਉੱਤੇ ਤੇ ਲੋਕਲ ਪਾਰਟੀ ਦੇ ਲੀਡਰਾਂ ਨੇ ਕਿਹਾ ਕਿ ਅਸੀਂ ਆਪਣੇ ਹਲਕੇ ਦੇ ਜਿਹੜੇ ਬਾਕੀ ਪਿੰਡ ਆ ਜਿੱਥੇ ਹੜ੍ਹ ਨਹੀਂ ਆਏ, ਉਹਨਾਂ ਦੇ ਟਰੈਕਟਰ ਭੇਜ ਕੇ ਸੇਵਾ ਕਰ ਰਹੇ ਆ। ਬਹੁਤ ਅੱਛੀ ਗੱਲ ਹੈ। ਜਿੱਥੇ ਕਿਤੇ ਘੱਟ ਹੋਏਗੀ ਮਸ਼ੀਨਰੀ, ਉਹ ਦੂਜੇ ਥਾਵਾਂ ਤੋਂ ਵੀ ਪਾਰਟੀ ਦੇ ਵਰਕਰ ਲੈ ਕੇ ਜਾ ਕੇ ਤੇ ਲੋਕਾਂ ਦੀ ਸਿਲਟ ਕੱਢਣ ਵਾਸਤੇ, ਜ਼ਮੀਨ ਪੱਧਰੀ ਕਰਨ ਵਾਸਤੇ, ਕੋਈ ਪਾੜ ਪੈ ਗਿਆ ਉਹਦੀ ਪੂਰਨ ਵਾਸਤੇ ਜੋ ਵੀ ਜ਼ਿਮੀਂਦਾਰ ਦੀ ਹੈਲਪ ਹੋ ਸਕੇਗੀ, ਉਹ ਅਸੀਂ ਨਾਲ ਨਾਲ ਕਰਾਂਗੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਵੀ ਤਹਿ ਦਿਲ ਤੋਂ ਧੰਨਵਾਦ ਕੀਤਾ ਗਿਆ, ਕਿਉਂਕਿ ਉਹ ਸਾਰੀਆਂ ਹੀ ਸੇਵਾਵਾਂ ਕਰ ਰਹੇ। ਪਹਿਲਾਂ ਲੰਗਰ ਪਾਣੀ ਦੀ ਬੜੀ ਵੱਡੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜੋ ਐਮਰਜੈਂਸੀ ਹੁੰਦੀ ਆ, ਉਹ ਪਹਿਲੇ ਦਿਨ ਤੋਂ ਚਾਲੂ ਆ। ਫਿਰ ਉਹਨਾਂ ਨੇ ਜਿਹੜਾ 20 ਕਰੋੜ ਦਾ ਬਜਟ ਰੱਖਿਆ, ਉਹਦੇ 'ਚ ਤੇਲ ਵੀ ਜਿਹੜਾ ਉਹ ਦੇ ਰਿਹਾ, ਜਿੱਥੇ ਜਿੱਥੇ ਜ਼ਰੂਰਤ ਪੈਂਦੀ ਹੈ ਡੀਜ਼ਲ ਦੀ, ਉਹ ਵੀ ਦੇ ਰਿਹਾ। ਮੈਡੀਕਲ ਕੈਂਪ ਵੀ ਉਹਨਾਂ ਨੇ 110 ਤੋਂ ਵੱਧ ਟੀਮਾਂ ਬਣਾਈਆਂ। ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜੀ ਹੈ ਇੱਕ ਪ੍ਰਾਈਵੇਟ ਸੰਸਥਾ ਦੇ ਨਾਲ, ਯੂਨੀਵਰਸਿਟੀ ਦੇ ਨਾਲ ਟਾਈ ਅਪ ਕਰਕੇ ਤੇ ਕੁਝ ਵੈਟਰਨਰੀ ਦੀਆਂ ਟੀਮਾਂ ਵੀ ਬਣਾਈਆਂ। ਉਹ ਵੀ ਅਸੀਂ ਅੱਜ ਕਿਹਾ ਕਿ ਜਿੱਥੇ ਜਿੱਥੇ ਤੁਸੀਂ ਕੈਂਪ ਨਾਲ ਲੱਗ ਕੇ ਲਗਵਾ ਸਕਦੇ ਹੋ, ਉਹ ਵੀ ਲੋਕਾਂ ਦੀ ਹੈਲਪ ਕਰੋ। ਸੋ ਸ਼੍ਰੋਮਣੀ ਅਕਾਲੀ ਦਲ ਆਪਣਾ ਜਿਹੜਾ ਸੇਵਾ ਦਾ ਕੰਮ ਹੈ, ਇਹ ਉਸੇ ਤਰੀਕੇ ਲਗਾਤਾਰ ਜਾਰੀ ਰੱਖੇਗਾ ਔਰ ਅਕਾਲ ਪੁਰਖ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਦੇ ਵਿੱਚ ਸਾਰੇ ਵਰਕਰ ਨੇ ਤੇ ਸੇਵਾ ਦੇ ਵਿੱਚ ਅਸੀਂ ਲਗਾਤਾਰ ਜਿਹੜੇ ਇਸੇ ਤਰ੍ਹਾਂ ਹੀ ਜੁਟੇ ਰਹਾਂਗੇ। ਸੋ ਅੱਜ ਦਾ ਜਿਹੜਾ ਮੇਨ ਸਾਡਾ ਮੀਟਿੰਗ ਦਾ ਏਜੰਡਾ ਇਹ ਸੀ।
ਚੀਮਾ ਸਾਹਿਬ, ਸਰਕਾਰ ਨੇ ਜਿਹੜਾ ਆ ਸੀਐਮ ਰਾਹਤ ਫੰਡ ਹੁੰਦਾ, ਉਹਨੂੰ ਛੱਡ ਕੇ ਰੰਗਲਾ ਪੰਜਾਬ ਨਾਂ ਦਾ ਟਰਸਟ ਬਣਾ ਕੇ ਉਹ 'ਚ ਪੈਸੇ ਜਮ੍ਹਾਂ ਕਰਾਉਣ ਨੂੰ ਕਿਹਾ, ਕਿਵੇਂ ਦੇਖਦੇ ਹੋ ਉਹਨੂੰ? ਲੱਗਦਾ ਕਿ ਕੈਗ ਦੀ ਜਿਹੜੀ ਹੈ ਆਡਿਟ, ਉਹ ਤੋਂ ਬਚਣ ਦੇ ਲਈ ਇਹ ਸਭ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ 12,000 ਕਰੋੜ ਰੁਪਇਆ ਸਾਹਮਣੇ ਆਇਆ।
ਨਹੀਂ, ਕੈਗ ਤੋਂ ਤਾਂ ਕੀ ਬਚਣਗੇ? ਕੈਗ ਦੀ ਰਿਪੋਰਟ ਤਾਂ ਆਲਰੇਡੀ ਕਹਿੰਦੀ ਹੈ ਕਿ ਉਹ 12,000 ਕਰੋੜ ਰੁਪਈਆ ਇਹਨਾਂ ਨੇ ਕਿਤੇ ਖੁਰਦ-ਬੁਰਦ ਕੀਤਾ। ਉਹ ਤਾਂ ਆਲਰੇਡੀ ਉਹ ਤਾਂ ਪਿਛਲੇ ਜਿਹੜੇ ਡਿਜ਼ਾਸਟਰ ਦਾ ਜਿਹੜਾ ਹੈਗਾ ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਜਿਹੜਾ SDRF, ਉਹ ਤਾਂ ਉਹਦੇ ਤੇ ਆਲਰੇਡੀ ਵਿਧਾਨ ਸਭਾ 'ਚ ਰਿਪੋਰਟ ਉਹਦੀ ਪੇਸ਼ ਹੋ ਚੁੱਕੀ ਹੈ। ਇਹ ਵੀ ਹੁਣ ਚੋਰ ਮੋਰੀਆਂ ਹੀ ਨੇ ਕਿ ਤੁਹਾਡੇ ਕੋਲੇ ਚੀਫ ਮਿਨਿਸਟਰ ਫੰਡ ਚੰਗਾ ਭਲਾ ਬਣਿਆ ਹੋਇਆ, ਹਮੇਸ਼ਾ Prime Minister Relief Fund, Chief Minister Relief Fund ਦੇ ਵਿੱਚ ਪੈਸੇ ਆਉਂਦੇ ਆ, ਇੱਕ ਪ੍ਰੋਪਰ ਉਹਦਾ ਸਿਸਟਮ ਹੁੰਦਾ। ਪਰ ਹੁਣ ਕਿਉਂਕਿ ਪਤਾ ਨਹੀਂ ਮਨਸ਼ਾ ਕੀ ਹੈ, ਕਿਉਂਕਿ ਲੋਕਾਂ ਨੂੰ ਜਿਹੜੀ ਹੈ ਸੇਵਾ ਕਰਨੀ, ਲੋਕਾਂ ਨੂੰ ਮੁਆਵਜ਼ਾ ਦੇਣਾ, ਇਹ ਤਾਂ ਸਰਕਾਰ ਦੀ ਮਨਸ਼ਾ ਲੱਗਦੀ ਨਹੀਂ। ਇਸ ਕਰਕੇ ਸੁਣੀ ਜਾਂਦੇ ਆ ਵੀ ਕੋਈ ਦਿੱਲੀ ਪੈਸੇ ਇਕੱਠੇ ਕਰਦਾ, ਕੋਈ ਦੂਜੇ ਕਰਦਾ, ਇੱਥੇ ਪੰਜਾਬ 'ਚ ਤਾਂ ਇਹਨਾਂ ਚੋਂ ਕੋਈ ਦਿੰਦਾ ਨਹੀਂ।
ਕਿਉਂਕਿ ਸਵਾਲ ਤਾਂ ਵੀ ਖੜਾ ਹੁੰਦਾ ਨਾ ਜੀ ਕਿ ਜਿਹੜਾ ਰੰਗਲਾ ਪੰਜਾਬ ਦਾ ਨਾਂ ਟਰਸਟ ਬਣਾਇਆ ਗਿਆ, ਉਹਦੀ ਮਸ਼ਹੂਰੀ 18 ਕਰੋੜ ਤੋਂ ਪਲੱਸ ਦੀ ਕਰ ਦਿੱਤੀ ਗਈ, ਜਦ ਤੱਕ ਕਿ ਫੰਡ ਕਿੰਨਾ ਪੈਸਾ ਆਇਆ ਉਹਦੇ ਬਾਰੇ ਜਾਣਕਾਰੀ ਦੇਣ ਲਈ ਹਜੇ ਵੀ ਸੀਐਮ
ਇਹ ਬਾਕੀ ਵੀ ਮਸ਼ਹੂਰੀਆਂ ਦੀ ਭੇਟ ਹੀ ਚੜ੍ਹੇਗਾ, ਲੋਕਾਂ ਨੂੰ ਕੁਝ ਨਹੀਂ ਮਿਲਦਾ। ਇਹ ਅੱਜ ਲਿਖ ਕੇ ਰੱਖ ਲਓ ਭਾਵੇਂ, ਕਿਉਂਕਿ ਇਹ ਸਰਕਾਰ ਹੀ ਮਸ਼ਹੂਰੀਆਂ ਦੀ ਹੈ।
ਜ਼ਮੀਨ ਦੇ ਉੱਤੇ ਆ ਮੈਂ ਕਹਿ ਰਿਹਾ ਕਿ ਕਿੰਨੇ ਦਿਨ ਕਦੀ ਐਡਾ ਮਾੜਾ ਹਾਲ ਨਹੀਂ ਦੇਖਿਆ ਵੀ ਸੜਕਾਂ ਟੁੱਟ ਗਈਆਂ, ਪੀਣ ਵਾਲੇ ਪਾਣੀ ਦੇ ਮੰਦੇ ਹਾਲ ਹੈ, ਕਿਸੇ ਨੂੰ ਚਿੰਤਾ ਹੋਵੇ ਕੋਈ ਵੱਡੀ ਬਿਮਾਰੀ ਫੈਲ ਜਾਏਗੀ, ਕੋਈ ਵੈਕਸੀਨੇਸ਼ਨ ਡੰਗਰਾਂ ਦੀ ਸ਼ੁਰੂ ਹੋਵੇ, ਕਿਸੇ ਤਰ੍ਹਾਂ ਦੀ ਕੋਈ ਨਹੀਂ। ਬਸ ਇੱਕ ਟੀਵੀ ਦੇ ਉੱਤੇ ਆ ਕੇ ਤੇ ਬਸ ਖਬਰਾਂ ਤੇ ਵਿਰੋਧੀਆਂ ਨੂੰ ਨਿੰਦਣਾ, ਇਹੀ ਕੰਮ ਸਰਕਾਰ ਦਾ ਰਹਿ ਗਿਆ, ਹੋਰ ਕੋਈ ਕੰਮ ਸਰਕਾਰ ਕਰਦੀ ਨਹੀਂ।